ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਪੰਜਾਬ ਦੀ ਇਹ ਕਹਾਵਤ ਹੈ। ਅਸੀਂ ਆਪਣੇ ਬਣਾ ਕੇ ਇਹਨਾਂ ਨੂੰ ਕੰਨਾਂ 'ਚ ਮਟਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ। ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ। ਜਿਸ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸੀ, ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵੱਢ ਦਿਆਂਗੇ। ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਲਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹੋਂ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ, ਇਸ ਕਰਕੇ ਹਾਂ ਹੀ ਕਹਿਣਾ। ਪਰ ਅਸੀਂ ਲੀਡਰਸ਼ਿਪ ਜਿਹੜੀ ਲਿਆਂਦੀ ਤਾਕਤ ਦੇ ਵਿੱਚ, ਉਹਨੇ ਸਾਡੇ ਨੁਕਸਾਨ ਕਰਤਾ, ਸਾਡੇ ਪਾਣੀਆਂ ਦਾ ਵੀ ਨੁਕਸਾਨ ਕਰਤਾ। ਹੋਟਲ ਬਣਾ ਲਏ, ਪੈਸੇ ਲੈ ਲਏ, ਨਹਿਰਾਂ ਕੱਢੀਆਂ। ਜਦੋਂ ਚਰਚਾ ਚੱਲਦੀ ਹੈ ਟੀਵੀ ਚੈਨਲਾਂ ਦੇ ਉੱਤੇ, ਸੱਚਾਈ ਕੀ ਹੈ ਨਹੀਂ ਹੈ, ਲੇਕਿਨ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ, YouTube ਚੈਨਲਾਂ ਦੇ ਉੱਤੇ ਇਸ ਗੱਲ ਦੀ ਚਰਚਾ ਚੱਲਦੀ ਹੈ ਕਿ ਪਾਣੀ ਬਦਲੇ ਪੈਸੇ ਲੈ ਕੇ ਹੋਟਲ ਬਣਾਏ ਗਏ ਨੇ, ਹੋਟਲ ਖਰੀਦੇ ਗਏ। ਕਿੱਡੀ ਕਮਾਲ ਦੀ ਗੱਲ ਹੈ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਪੰਜਾਬ ਦੀ ਇਹ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਅਸੀਂ ਆਪਣੇ ਬਣਾ ਕੇ ਇਹਨਾਂ ਨੂੰ ਕੰਨਾਂ 'ਚ ਮਟਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ। ਕੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ, ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ। ਜਿਸ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸੀ, ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵੱਢ ਦਿਆਂਗੇ। ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਲਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹੋਂ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ, ਇਸ ਕਰਕੇ ਹਾਂ ਹੀ ਕਹਿਣਾ। ਕੋਈ ਫੋਰਸ ਕੀਤਾ ਹੀ ਤੁਹਾਨੂੰ ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ? ਮੈਂ ਟੀਵੀ ਮਾਧਿਅਮ ਦੇ ਰਾਹੀਂ ਲਾਈਵ ਚੱਲ ਰਿਹਾ, ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ, ਨਾ ਨਹੀਂ ਕਹਿਣਾ? ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਲਾਓ ਅੱਗੇ ਬਿਲਕੁਲ ਜਿਹੜਾ ਹੈ ਉਹ ਢਹੇ ਔਰ ਤੁਹਾਡੇ ਮੁਖੋਂ ਅਕਾਲ ਪੁਰਖ ਨੇ ਹਾਂ ਕਹਾਇਆ, ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ, ਪਰ ਤੁਸੀਂ ਮੰਨਿਆ ਨਹੀਂ ਹੈ, ਮੰਨਿਆ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਉਹਨਾਂ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ ਤੀਰਥ ਵਰਤ ਔਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ।
ਕਹਿੰਦੇ ਹਾਥੀ ਹੁੰਦਾ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ, ਉਹ ਨਦੀ 'ਚ ਨਹਾਉਣ ਜਾਂਦਾ ਆਪਣੇ ਝੁੰਡ ਦੇ ਨਾਲ। ਤੇ ਸਾਰੇ ਹਾਥੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ, ਨਹਾਉਂਦੇ ਆ, ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁੱਟਦੇ ਆ। ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ, ਤੇ ਕੰਢੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ, ਘਰੇ ਆ ਜਾਂਦੇ ਆ। ਉਵੇਂ ਹੀ ਕੀਤਾ ਇਹਨਾਂ ਨੇ। ਗਏ ਸੀ ਇਸ਼ਨਾਨ ਕਰਨ, ਇਸ਼ਨਾਨ ਹੋ ਵੀ ਗਿਆ ਸੀ, ਨਹਾਤੇ ਵੀ ਗਏ ਸੀ, ਮੈਲ ਲਹਿ ਵੀ ਗਈ ਸੀ, ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ, ਆਪਾਂ ਜਿੱਥੇ ਰਹੇ ਸੀ ਰਾਤ, ਉੱਥੇ ਪੰਜ ਸੱਤ ਬੰਦੇ ਆਏ, ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚਿੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੁੱਟ ਲਿਆ। ਅਸੀਂ ਨਹੀਂ ਮੰਨਦੇ ਜੀ, ਕਹਿੰਦੇ ਇਹ ਜਥੇਦਾਰ ਗਲਤ ਹੈ, ਅਸੀਂ ਤਾਂ ਜਥੇਦਾਰ ਬਦਲਾਂਗੇ, ਹੁਕਮਨਾਮਾ ਨਹੀਂ ਅਸੀਂ ਮੰਨਦੇ। ਹੁਕਮਨਾਮਾ ਨਹੀਂ ਮੰਨਿਆ, ਜਥੇਦਾਰ ਬਦਲਤੇ।
ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।